ਤੇ ਲਓ ਜੀ ਦੇਖੋ, ਅੱਜ ਆਪਣੇ ਜੁਝਾਰ ਨੇ ਪੱਗ ਬੰਨ੍ਹ ਲਈ, ਦਸਤਾਰ ਸਜਾ ਲਈ। ਯਾਰ ਰੋਟੀਆਂ ਖਾਂਦਾ ਸੁੱਕੀਆਂ, ਸੁੱਕੇ ਪਰੌਠੇ।
ਹਾਂ ਹਾਂ।
ਦੋਨੇ ਭਾਈਆਂ ਨੇ ਪੱਗ ਬੰਨੀ ਹੋਈ ਆ, ਸ਼ੁਭਦੀਪ ਨੇ ਵੀ, ਜੁਝਾਰ ਵੀ ਨੇ, ਜੁਝਾਰ ਵੀਰ ਨੇ ਵੀ।
ਓਏ ਤੂੰ ਵੀ ਦਵਾਈ ਖਾ ਲਾ ਓਏ। ਆਹਾ, ਗੁੱਡ ਹੈਲਥ।
ਕਿਹੜੀ ਦਵਾਈ? ਨਾ ਗੁੱਡ ਹੈਲਥ ਇਹਨੂੰ ਨਹੀਂ ਹਾਲੇ ਖਿਲਾਉਣੀ, ਛੋਟਾ ਇਹ।
ਫੁੱਲ ਜੇ।
ਯਾਰ ਦਿਖਾ ਇੱਧਰ ਨੂੰ, ਰੋਟੀ ਖਾ ਲੈ, ਮੂੰਹ ਭਰਿਆ ਦੇ ਕਿਵੇਂ, ਮੂੰਹ ਕਾਹਤੇ ਭਰਿਆ, ਚੱਬ ਲਾ, ਗਾਲੀ ਕਰ ਲੈ, ਚੱਲ ਗਾਲਾਂ ਵੱਢ,
ਮੰਮੀ ਪੀਜ਼ਾ ਤਾਂ ਹੁੰਦੇ ਆ।
ਤੂੰ ਰੋਟੀ ਖਾ ਲਾ।
ਤੂੰ ਰੋਟੀ ਖਾ ਲੈ, ਵੀਰਾ ਵੀ ਫੁੱਲ ਜੂ।
ਮੂੰਹ 'ਚ ਪਈ ਜਾਂਦਾ ਖਾਂਦਾ।
ਹਾਂ ਖਾਂਦਾ ਹੈ ਨਹੀਂ ਕਿਵੇਂ, ਉਹ ਚ ਰੁੱਗ ਲਾਈ ਜਾਂਦਾ ਦੇਖ। ਪੱਗ ਦੱਸਿਓ ਵੀ ਕਮੈਂਟ ਕਰਕੇ ਜੁਝਾਰ ਦੀ ਕਿਵੇਂ ਬੰਨੀ ਆ, ਸੋਹਣੀ ਬੰਨੀ ਆ।
ਸਾਰਿਆਂ ਨੂੰ ਮੇਰਾ ਪਹਿਲਾ ਕਮੈਂਟ ਐਨਕਾਂ ਲਾ ਕੇ ਦੋਵੇਂ ਦੋਨਾਂ ਨਹੀਂ ਲਾ।
ਹਾਂ ਸਭ ਤੋਂ ਪਹਿਲਾਂ ਕਮੈਂਟ ਆ ਗਿਆ ਭਾਈ ਘਰੋਂ ਹੀ, ਐਨਕ ਲਾ ਕੇ ਜੁਝਾਰ ਸੋਹਣਾ ਨਹੀਂ ਲੱਗਦਾ। ਉਹ ਮੂੰਹ ਚੋਂ ਆ ਰੁੱਗ ਤੂੰ ਇੱਧਰ ਇੰਜਣ ਨੂੰ ਭਾਈ ਹੱਥੀ ਮਾਰ ਦੇ, ਚੱਲ ਕਿੱਕ ਮਾਰੋ ਇੰਜਣ ਨੂੰ, ਇੰਜਣ ਸਟਾਰਟ ਕਰੋ, ਇਹਦਾ ਰੁੱਗ ਮੂੰਹ ਚੜ ਗਿਆ। ਚੱਲ ਰੋਟੀ ਖਾ ਲੈਣ ਤੋਂ ਬਾਅਦ ਚ ਬਣਾਉਣੇ ਆ।
ਕੀ ਬਣਾਉਂਦੀ ਆ?
ਆਏ ਹੱਥ ਉੱਥੇ ਫੇਰ ਲਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵਾਂਗੇ। ਤੇ ਜਿੱਦਾਂ ਹੀ ਆਪਣਾ ਅੱਜ ਜੁਝਾਰ ਆ, ਆ ਜਾ, ਸੰਗ ਦਾ ਕਾਹਤੇ ਆ, ਉਰੇ ਆ। ਸੰਗ ਗਿਆ। ਦੇਖੋ ਮੇਰੇ ਵੱਲ ਨਹੀਂ, ਉਧਰ ਦੇਖੋ ਕੈਮਰੇ 'ਚ। ਜੁਝਾਰ ਨੇ ਅੱਜ ਦਸਤਾਰ ਸਜਾਈ ਹੈ, ਪੱਗ ਬੰਨ੍ਹ ਕੇ ਸਕੂਲ ਚੱਲਿਆ। ਪਹਿਲੇ ਦਿਨ ਸਕੂਲ ਨੂੰ ਪੱਗ ਬੰਨ੍ਹ ਕੇ ਚੱਲਿਆ। ਇੱਕ ਵਾਰੀ ਛੋਟੇ ਹੁੰਦੇ ਤੇ ਬੰਨ੍ਹ ਕੇ ਭੇਜੀ ਸੀ, ਜਦੋਂ ਇਹ ਮੇਰੇ ਖਿਆਲ ਨਾਲ L K G U K G ਸੀਗਾ ਸ਼ਾਇਦ, ਉਦੋਂ ਮੈਂ ਇਹਦੇ ਨਿੱਕੇ ਜਿਹੇ ਦੇ ਪੱਗ ਬੰਨ੍ਹ ਕੇ, ਕੋਈ ਫੰਕਸ਼ਨ ਸੀਗਾ ਸ਼ਾਇਦ ਵਿਸਾਖੀ ਦਾ ਫੰਕਸ਼ਨ ਸੀਗਾ, ਉਦੋਂ ਇਹਦੇ ਸਕੂਲੇ ਮੈਂ ਪੱਗ ਬੰਨ੍ਹ ਕੇ ਭੇਜੀ ਸੀਗੀ। ਤੇ ਹੋਰ ਸੁਣਾਓ ਜੀ, ਤੁਸੀਂ ਠੀਕ ਠਾਕ ਹੋ, ਕੀ ਹਾਲ ਚਾਲ ਨੇ? ਤੇ ਦਿਨ ਹੈਗਾ ਅੱਜ ਫਰਾਈਡੇ ਦਾ ਤੇ ਤਰੀਕ ਹੈਗੀ ਆ ਭਾਈ ਅੱਜ ਤਿੰਨ ਮਈ।
ਤਿੰਨ ਤਿੰਨ ਤਰੀਕ ਜ਼ਿਆਦਾ ਵੱਡੇ ਨਹੀਂ ਜ਼ਿਆਦਾ।
ਤਰੀਕ ਇਹਨਾਂ ਨੇ ਦੱਸਤਾ, ਕਹਿੰਦੇ ਅੱਜ ਆਰਨੇ ਦਾ ਗਾਣਾ ਆਉਣਾ ਵੀ ਤਿੰਨ ਤਰੀਕ ਆ। ਬਹੁਤ ਇਹਨਾਂ ਨੂੰ ਵੇਟ ਰਹਿੰਦੀ ਆ ਇੱਦਾਂ ਦੇ, ਹਨਾ, ਇਹਨਾਂ ਦੇ ਫੇਵਰੇਟ ਸਿੰਗਰ ਨੇ ਜਿਹੜੇ। ਤੇ ਆਪਾਂ ਬਲੌਗ ਜਿਹੜਾ ਸ਼ੁਰੂ ਕਰ ਲਿਆ। ਜੁਝਾਰ ਨੇ ਦਸਤਾਰ ਸਜਾਈ ਆ, ਸੱਚੀ ਮੈਨੂੰ ਵੀ ਬਹੁਤ ਚਾਅ ਚੜਿਆ। ਜੁਝਾਰ ਦਿਖਾਈ, ਬਹੁਤ ਚਾਅ ਚੜਿਆ ਹੋਇਆ। ਉਧਰ ਨੂੰ ਦੇਖ, ਮੇਰੇ ਵੱਲ ਨੂੰ ਨਾ ਦੇਖ।
ਮੰਮੀ ਦੋਨਾਂ ਮਾਂ ਪੁੱਤੇ ਦੋਨਾਂ ਤੇ।
ਦੋਨਾਂ ਮਾਂ ਪੁੱਤ ਦੇ ਐਨਕ ਲੱਗੇ। ਸੱਚੀ ਮੇਰੀ ਨਾ, ਮੈਨੂੰ ਕੁਛ ਨਹੀਂ, ਮੈਂ ਹੁਣ ਰਿਪਲਾਈ ਕਰਨ ਬੈਠੀ ਸੀਗੀ ਵੀ ਚਲੋ ਮੇਰੇ ਕੋਲ ਥੋੜ੍ਹਾ ਜਿਹਾ ਟਾਈਮ ਹੁੰਦਾ ਵੀ ਜਦੋਂ ਤੱਕ ਜੁਝਾਰ ਸਕੂਲ ਜਾਂਦਾ ਨਹੀਂ, ਮਤਲਬ ਮੋਟਰਸਾਈਕਲ ਤੇ ਬੈਠਦਾ ਨਹੀਂ, ਉਨਾ ਕੁ ਟਾਈਮ ਹੁੰਦਾ ਮੇਰੇ ਕੋਲ ਵੀ ਚੱਲ ਮੈਂ ਆਪਦਾ ਜੋ ਵੀ ਰਿਪਲਾਈ ਦੇ ਲੈਂਦੀ ਹਾਂ, ਕਮੈਂਟਸ ਵਗੈਰਾ ਆਏ ਹੁੰਦੇ ਨੇ ਹਨਾ, ਜਿੰਨੇ ਕੁ ਆਉਂਦੇ ਆ, ਤੇ ਆਪਦਾ ਫੋਨ ਦੇਖ ਲਈਦਾ, ਕੋਈ ਮੈਸੇਜ ਕੋਈ ਇੱਦਾਂ ਦਾ ਕੁਛ ਵੀ ਹੈ ਨਾ ਦੇਖ ਲੈਂਦੀ ਹੁੰਦੀ ਇੰਨੇ ਕੁ ਟਾਈਮ 'ਚ ਮੈਂ। ਉਹੀ ਫਿਰ ਅੱਜ ਹੁਣ ਇਹਨੇ ਦਸਤਾਰ ਸਜਾਈ ਆ ਤੇ ਫਿਰ ਮੈਂ ਹੁਣ ਆਪਦਾ ਕੈਮਰਾ ਔਨ ਕਰ ਲਿਆ।
ਚੱਲੀਏ ਡੈਡੀ।
ਤੇ ਮੈਂ ਨਾ ਇੱਕ ਆਹ ਚੁੰਨੀ ਲੈ ਕੇ ਆਈ, ਚੁੰਨੀਆਂ ਲੈ ਕੇ ਆਈ ਸੀ ਦੋ, ਕੱਲ੍ਹ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸ਼ਾਪਿੰਗ 'ਚ ਦਿਖਾਉਣੀਆਂ ਭੁੱਲ ਗਈ। ਇਹ ਦੂਸਰੇ ਲਿਫਾਫੇ 'ਚ ਸੀ, ਇਹ ਅਲਮਾਰੀ 'ਚ ਪਈਆਂ ਹੀ ਰਹਿ ਗਈਆਂ।
ਬਾਅਦ ਚ ਮੈਂ ਕੱਢੀਆਂ ਜਦੋਂ ਇਹਨਾਂ ਦੀਆਂ ਪੱਗਾਂ ਧੋਣੀਆਂ ਸੀ, ਫਿਰ ਮੈਨੂੰ ਯਾਦ ਆਇਆ ਵੀ ਮੈਂ ਵੀ ਦੋ ਚੁੰਨੀਆਂ ਲੈ ਕੇ ਆਈ ਸੀ ਕਿ ਇੱਕ ਇਹ ਆ, ਇੱਕ ਹੋਰ ਆ ਪਿੰਕ ਜੀ, ਪਿੰਕ ਨਹੀਂ ਹੈਗੀ ਸ਼ਾਇਦ ਉਹ ਪਰਪਲ ਜੀ ਆ ਥੋੜੀ ਜੀ।
ਆਪਣੀ ਚੀਜ਼ ਮੰਮੀ ਆਪਣੀ ਜੀ ਆਪਣੀ ਚੀਜ਼ ਚ ਹੱਕ ਲਾ ਚੱਤੀ ਲੱਖ।
ਤੁਹਾਨੂੰ ਦਿਖਾਉਣੀ ਆ ਮੈਂ, ਹਜ਼ਾਰ ਚੱਲ ਜਾਵੇ ਸਕੂਲ। ਹਾਂ, ਮੈਂ ਭੁੱਲ ਗਈ ਦਿਖਾਉਣੀ ਆ ਮੈਂ, ਮੇਰੇ ਬਾਅਦ ਚ ਯਾਦ ਆਇਆ ਵੀ ਮੈਂ ਚੁੰਨੀਆਂ ਵੀ ਲੈ ਕੇ ਆਈ ਸੀ। ਚੁੰਨੀ ਮੈਨੂੰ ਬਹੁਤ ਸੋਹਣੀ ਲੱਗੀਆਂ, ਬਹੁਤ ਹੀ ਵਧੀਆ ਨੇ। ਇਹਦਾ ਤਾਂ ਕਲਰ ਮੈਨੂੰ ਬਾਹਲਾ ਪਿਆਰਾ ਲੱਗਿਆ।
ਕਿੰਨਾ ਟਾਈਮ
ਇਸ ਕਲਰ ਦਾ ਸੂਟ ਵੀ ਲੈਣਾ ਹੁਣ, ਫਿਰ ਆਈ ਹੋ ਜਾਂਦਾ ਹੈ ਨਾ, ਫਿਰ ਇਸ ਕਲਰ ਦਾ ਵੀ ਸੂਟ ਲੈਣਾ। ਚਲੋ ਵੀਹ ਹੋ ਗਏ।
ਚਾਰ ਟੀ ਵੀ ਹੋ ਕੇ।
ਚਲੋ ਜੀ, ਜਹਾਰ ਚੱਲਿਆ ਸਕੂਲ ਨੂੰ ਤੇ ਹਾਲੇ ਆਪਣਾ ਟੋਟਲ ਕੰਮ ਪਿਆ।
ਪਛਾਣ ਚੱਤੀ ਆਉ।
ਟੋਟਲੀ ਕੋਈ ਕੰਮ ਨਹੀਂ ਹੁੰਦਾ ਜਦੋਂ ਤੱਕ ਸਕੂਲ ਬੱਚੇ ਸਕੂਲ ਨਹੀਂ ਨਾ ਜਾਂਦੇ, ਉਦੋਂ ਤੱਕ ਕੋਈ ਕੰਮ ਨਹੀਂ ਹੁੰਦਾ ਹੈਗਾ।
ਮੰਮੀ ਪਛਾਣ ਚੱਤੀ ਆ ਜੂ।
ਹਾਂ ਹਾਂ ਇਹਦੇ ਫਰੈਂਡ ਇਹਨੂੰ ਪਛਾਣ ਵੀ ਲੈਣਗੇ ਔਰ ਕਹਿਣਗੇ ਨਿਊ ਬੇਬੀ ਆ ਗਿਆ, ਨਿਊ ਬੇਬੀ ਆ ਗਿਆ।
ਹਾਂ, ਮੈਂ ਕਿਤੇ ਬੁਲਾਣਾ।
ਪੁਰਾਣਾ ਹੀ ਆ ਮੈਂ।
ਉਹ ਤਾਂ ਮੈਂ ਬਹੁਤ ਆਰਡਰ ਲੈ ਜਾਣਾ, ਮੈਂ ਲੈ ਜਾਣਾ, ਲੈ ਜਾਣਾ।
ਆਪਦੀ ਮਾਂ ਨੂੰ ਦਿਖਾਇਆ ਹੀ। ਇਹਦੀ ਸਕੂਲੇ ਵੀ ਇੱਕ ਮਾਂ ਆ। ਲੈਜੈਂਡ ਆ ਇਹ, ਸਾਡੇ ਜੰਮਦੇ ਹੀ ਲੈਜੈਂਡ ਹੁੰਦੇ ਆ, ਸਾਡੇ ਤਾਂ ਜੰਮਦੇ ਹੀ ਲੈਜੈਂਡ ਹੁੰਦੇ ਆ। ਜਾਇਆ ਹੀ ਮੋਟੋ ਮੈਡਮ ਕੋਲੇ, ਇਹਦੀ ਨਰਸਰੀ ਵਾਲੀ ਮੈਡਮ ਇਹਦੀ ਮਾਂ ਆ। ਗੋਦੀ 'ਚ ਬੈਠ ਬੈਠ ਕੇ ਉਹਦੇ ਕੋਲ ਪਲਿਆ ਹੋਇਆ ਇਹ।
ਕਿੰਨਾ ਮੋਟਾ ਡੈਡੀ। ਡੈਡੀ ਆਪਣੀ ਮੌਜ ਕੱਟ ਕੇ ਅੱਛਾ ਪਤਾ ਕਰ।
ਬਾਏ
ਓਏ ਤੂੰ ਇਹ ਆਪਣਾ ਸਹੀ ਕਰ।
ਬਾਏ। ਮਿੱਠੀ ਕਿਵੇਂ ਬੈਠੀ ਥੱਲੇ ਝਾਕਦੀ ਆ। ਇਹ ਤਾਂ ਨੌਟੰਕੀ ਹੋਈ ਆ ਆਪਣਾ। ਪੂਰੀ ਪਾਣੀ ਪੀ ਰਿਹਾ ਪੂਰਿਆ, ਉਹ ਪੂਰੇ ਪੀਲਾ ਪੀਲਾ ਡੋਲਣਾ ਨੀਗਾ। ਗਾਂ ਬੁਖਾਰ ਚੜ ਕੇ ਆਪਣੀ ਪਤਲੀ ਜਿਹੀ ਹੋ ਗਈ, ਬੁਖਾਰ ਵੀ ਇਹਨੂੰ ਬਹੁਤ ਚੜਿਆ। ਤੇ ਤੂੜੀ ਦੇਖ ਲਓ ਜੀ, ਸਿਰੇ ਤੱਕ ਲਾਤੀ ਛੱਤ ਨੂੰ, ਜੱਟ ਨੇ ਸਾਰੀ ਤੂੜੀ ਅੰਦਰ ਕਰਤੀ। ਆਹ ਪੱਲੀਆਂ ਜਿਹੜੀਆਂ ਆਪਾਂ ਬਣਾਈਆਂ ਸੀਗੀਆਂ ਸਾਰੀਆਂ ਭਰ ਭਰ ਕੇ ਲਾਤੀਆਂ। ਕਿੰਨੀਆਂ ਲਾਤੀਆਂ ਜਿਹੜੀਆਂ ਉਹ ਅੰਦਰ ਵੀ ਪਈਆਂ ਸੀ ਨਾ, ਆਹ ਤੇਰੇ ਡੈਡੀ ਨੇ ਬਣਾਈਆਂ ਸੀ ਹੱਥ ਨਾਲ। ਖਾਸਾ ਫਰਕ ਪੈ ਗਿਆ, ਦੁੱਧ ਵੀ ਘਟ ਗਈ ਤੇ ਇਹਦਾ ਆਹ ਸਰੀਰ 'ਚ ਵੀ ਹੈ ਨਾ। ਕੱਲ ਦੀ ਮੋਕ ਜੀ ਵੀ ਮਾਰਦੀ ਆ। ਲੈ ਮੈਂ ਦਲੀਆ ਰੱਖਾਂ, ਕਹਿੰਦੇ ਦਲੀਆ ਠੰਡਾ ਨਹੀਂ ਹੁੰਦਾਗਾ, ਗਰਮ ਰਹਿ ਜਾਂਦਾ। ਸਾਜਰੇ ਧਰਨਾ ਅੱਜ ਦਲੀਆ। ਮਿੱਠੀ ਨੀਂਦ ਚੜੀ ਪਈ ਆ ਮਿੱਠਿਆ। ਇੱਥੇ ਵੀ ਰੱਖੀ ਆ ਬਈ ਤੂੜੀ, ਟੋਕਾ ਪਤਾ ਨਹੀਂ ਕਿਵੇਂ ਕਰਨਗੇ, ਤੂੜੀ ਇੱਥੇ ਵੀ ਰੱਖਦੀ। ਮਿੱਠੀ ਪਰੀ ਉੱਠ ਖੜੋ, ਪਾਣੀ ਪੀ ਲਓ। ਇਹਨੇ ਕਿਹੜਾ ਪਾਣੀ ਪੀਣਾ ਆ, ਪੀਂਦੀ ਨਹੀਂ ਪਾਣੀ, ਬਹੁਤ ਘੱਟ ਪੀਂਦੀ ਆ। ਤੇ ਥੋੜੀ ਜਿਹੀ ਤੂੜੀ ਬਾਹਰ ਵੀ ਪਈ ਆ, ਥੋੜੀ ਜਿਹੀ ਰਹਿ ਗਈ। ਆਹ ਦੇਖੋ, ਉਹ ਉੱਥੋਂ ਚਾਰ ਦੇਣਗੇ ਚੱਕ ਕੇ। ਫਿਰ ਡਰ ਲੱਗਦਾ ਜੇ ਕਿਸੇ ਨੇ, ਹਾਲੇ ਤਾਂ ਊਂ ਤੂੜੀਆਂ ਰਹਿੰਦੀਆਂ ਨੇ ਆਲੇ ਦੁਆਲੇ ਬਣਨ, ਪਰ ਡਰ ਲੱਗਦਾ ਜੇ ਕਿਸੇ ਨੇ ਫਿਰ ਐਵੇਂ ਅੱਗ ਉੱਗ ਲਾਤੀ ਨਾ। ਚਲੋ ਜੀ, ਹੁਣ ਮੈਂ ਫਟਾਫਟ ਫਟਾਫਟ ਕੰਮ ਕਰ ਲਵਾਂ ਜਲਦੀ ਜਲਦੀ। ਤੇ ਅੱਜ ਆਪਣਾ ਤੀਜਾ ਦਿਨ ਵੀ ਹੋ ਗਿਆ, ਆਪਾਂ ਫੇਰ ਜਾਣਾ ਦਵਾਈ ਲੈਣ। ਤੇ ਇਹ ਵੀ ਮੈਨੂੰ ਮੈਨੂੰ ਤਾਂ ਇੰਨਾ ਔਖਾ ਲੱਗਦਾ, ਬਾਹਲਾ ਜ਼ਿਆਦਾ ਔਖਾ ਲੱਗਦਾ ਐਵੇਂ ਜਾਣਾ ਹਨਾ, ਕਿਤੇ ਵੀ ਜਾਣਾ ਮੈਨੂੰ ਬਹੁਤ ਔਖਾ ਲੱਗਦਾ। ਤੇ ਮਜਬੂਰੀ ਆ, ਮੈਂ ਤਾਂ ਇਹਨਾਂ ਨੂੰ ਕਹਿੰਦੀ ਸੀ ਵੀ ਹੁਣ ਮੈਂ ਠੀਕ ਆ ਵੀ ਰਹਿਣ ਦਿੰਦੇ ਆ, ਪਰ ਫਿਰ ਗਾਲਾਂ ਪੈਂਦੀਆਂ ਨੇ ਹਨਾ। ਬੱਚੇ ਵੀ ਕਹਿੰਦੇ ਵੀ ਪੂਰਾ ਕੋਰਸ ਪੂਰਾ ਕਰੋ, ਤੇ ਫਿਰ ਰਾਤ ਮੰਮੀ ਦਾ ਵੀ ਫੋਨ ਆ ਗਿਆ, ਫਿਰ ਗਾਲਾਂ ਪੈਣਗੀਆਂ ਜੇ ਨਾ ਗਏ ਹਨਾ, ਤੇ ਇਹ ਵੀ ਬੋਲਣਗੇ ਫਿਰ।
ਨਾਲੇ ਫਿਰ ਡਰ ਲੱਗਦਾ ਵੀ ਦੁਬਾਰਾ ਫੇਰ ਨਾ ਮੋੜ ਕੇ ਉੱਥੇ ਹੀ ਆ ਜਾਈਏ, ਹਨਾ। ਤੇ ਆਪਾਂ ਜਿਹੜਾ ਕੋਰਸ ਆ ਡਾਕਟਰ ਨੇ ਕਿਹਾ ਪੂਰਾ ਕਰ ਹੀ ਲੈਂਦੇ ਆ। ਤੇ ਚਲੋ ਜੀ, ਥੋੜ੍ਹਾ ਜਿਹਾ ਕੰਮ ਕਰ ਲਈਏ, ਫਿਰ ਮਿਲਦੇ ਆ ਤੁਹਾਨੂੰ। ਠੀਕ ਹੈ ਜੀ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਹੁਣ ਦੇ ਲਈ ਬਾਏ। ਲਓ ਜੀ, ਅੱਜ ਆਪਾਂ ਧਰਾਂਗੇ ਮਿੱਸੀ ਦਾਲ ਮੂੰਗੀ ਛੋਲੇ। ਅੱਧੀ ਕੌਲੀ ਆਹ ਵਾਲੀ, ਅੱਧੀ ਕੌਲੀ ਮੂੰਗੀ ਦੀ ਤੇ ਅੱਧੀ ਕੌਲੀ ਆਹ ਵਾਲੀ ਕੀ ਹੁੰਦੇ ਦਲੇ ਹੋਏ ਛੋਲਿਆਂ ਦੀ। ਅੱਜ ਇਹਨਾਂ ਦੀ ਦਾਲ ਧਰਦੇ ਆਪਾਂ। ਲਓ ਜੀ, ਦਾਲ ਆਪਾਂ ਪਤੀਲੇ ਦੇ ਵਿੱਚ ਪਾਤੀ ਤੇ ਹੁਣ ਇਹਦੇ ਵਿੱਚ ਆਪਾਂ ਸਾਰਾ ਸਮਾਨ ਪਾ ਦੇਣਾ। ਮੈਂ ਟਮਾਟਰ ਕੱਟ ਲਿਆ ਇੱਕ ਤੇ ਨਾਲ ਪਿਆਜ਼ ਕੱਟ ਲਏ, ਹਰੀ ਮਿਰਚ ਤੇ ਥੋੜ੍ਹਾ ਜਿਹਾ ਲਸਣ, ਤੇ ਆਪਾਂ ਸਾਰਾ ਕੁਛ ਵਿੱਚ ਇਕੱਠਾ ਹੀ ਪਾ ਕੇ ਧਰ ਦੇਣਾ ਹੈ। ਲੂਣ ਪਾ ਦੇਣਾ ਸਵਾਦ ਅਨੁਸਾਰ ਤੇ ਹਲਦੀ ਪਾ ਦੇਣੀ ਆ ਰੰਗ ਦੇਣ ਲਈ, ਥੋੜ੍ਹੀ ਜਿਹੀ ਕਾਲੀ ਮਿਰਚ, ਥੋੜ੍ਹਾ ਜਿਹਾ ਗਰਮ ਮਸਾਲਾ, ਤੇ ਆਪਾਂ ਇਹਦੇ ਵਿੱਚ ਦੋ ਕੁ ਕੜਛੀਆਂ ਸਰ੍ਹੋਂ ਦੇ ਤੇਲ ਦੀਆਂ ਪਾ ਦੇਣੀਆਂ ਨੇ। ਤੇ ਆਹ ਜਿਹੜਾ ਆਪਾਂ ਨੇ ਮਸਾਲੇ ਕੱਟੇ ਆ, ਪਿਆਜ਼, ਲਸਣ ਤੇ ਟਮਾਟਰ, ਹਰੀ ਮਿਰਚ। ਹਰੀ ਮਿਰਚ ਮੈਂ ਕੱਟੀ ਨਹੀਂ ਹੈਗੀ, ਸਾਬਤੇ ਪਾਤੀ। ਚੱਲ ਦੇਖੀ ਜਾਊਗਾ ਇਹ।
ਰੋਜ਼ ਬਾਜ਼ਾਰ ਜਾਣਾ, ਨਵੀਂ ਚੁੰਨੀ ਲੈ ਕੇ ਆਉਣਾ।
ਹੋਰ ਲੈ ਆਓ। ਦਾਲ ਤਾਂ ਵਧੀਆ ਰਿੱਝਦੀ ਆ।
ਦੇਖੋ ਜੀ,
ਪਾਣੀ ਤਾਂ ਨਹੀਂ ਘੱਟ ਜੂ?
ਪਾਣੀ ਗਲਾਸ ਪਾ ਦੋ।
ਉੱਪਰੋਂ ਬੜਾ ਉਹ ਥਾਂ ਮੇਰੇ ਲੱਗ, ਮੈਂ ਉੱਪਰੋਂ ਇੱਧਰ ਹੋ ਗਿਆ ਮੇਨ। ਪਾਣੀ ਤਾਂ ਨਹੀਂ ਘੱਟ ਜੂ? ਚੱਲ ਮੈਂ ਕਹਿ ਦਿੰਦੀ ਹਾਂ, ਪਰ ਮੈਨੂੰ ਦੇਖ ਕੇ ਪਾ ਦੂੰ। ਚਲੋ ਜੀ, ਚੱਲੀਏ ਡਾਕਟਰ ਦੇ। ਸਾਢੇ ਗਿਆਰਾਂ ਹੋ ਗਏ, ਹੁਣ ਟਾਈਮ ਲੱਗਿਆ। ਅੱਜ ਆਪਾਂ ਜਾਵਾਂਗੇ ਮੋਟਰਸਾਈਕਲ ਤੇ। ਇਹ ਕਹਿੰਦੇ ਸੀ ਗੱਡੀ ਕੱਢਣ ਨੂੰ ਆ, ਛੱਡ ਪਰੇ, ਆਪਾਂ ਮੋਟਰਸਾਈਕਲ ਤੇ ਚੱਲਦੇ।
ਚੱਪਲਾਂ ਆ ਗਈ ਪਾਉਣੀ ਨੇ।
ਅੱਛਾ, ਮੈਂ ਚੱਪਲ ਹੀ ਪਾ ਕੇ ਆ ਗਈ। ਚੱਲ ਕੋਈ ਗੱਲ ਨਹੀਂ, ਕਿਧਰੇ ਨਹੀਂ, ਉੱਥੇ ਕਿਹੜਾ ਆਪਾਂ ਨੂੰ ਕਿਸੇ ਨੇ ਦੇਖਣਾ। ਡਾਕਟਰ ਦੇ ਜਾਣਾ, ਮੈਂ ਚੱਪਲਾਂ ਪਾ ਕੇ ਆ ਗਈ। ਚੱਲ ਕੋਈ ਗੱਲ ਨਹੀਂ, ਉਹ ਵੀ ਚੱਪਲਾਂ ਹੀ ਨੇ, ਇਹ ਵੀ ਚੱਪਲਾਂ ਹੀ ਨੇ। ਦੋਵੇਂ ਕੁੰਡੇ ਲਾ ਲਾ ਬੇਟਾ। ਆ ਪਾਣੀ ਕਿੱਥੋਂ ਨਿਕਲਿਆ?
ਧੋਤਾ ਸੀਗਾ ਮੋਟਰਸਾਈਕਲ।
ਮੋਟਰਸਾਈਕਲ ਧੋਤਾ ਸੀ ਮੈਂ ਤਾਂ ਕਿਹਾ ਮੋਟਰਸਾਈਕਲ ਸੁਸੂ ਕਰਦਾ। ਚਲੋ ਕਰਦਾ ਕਿੰਨਾ ਹੋਇਆ। ਵੀਡੀਓ ਨਹੀਂ ਬਣਾਉਣੀ, ਵੀਡੀਓ ਨਹੀਂ ਬਣਾਉਣੀ, ਵੀਡੀਓ ਨਹੀਂ ਬਣਾਉਣੀ।
ਵਾਣ ਆ ਜੀ, ਘੱਟੋ ਘੱਟ ਤੁਹਾਡਾ ਦਸ ਸਾਲ ਵਾਣ ਹੈ ਜੀ।
ਪਹਿਲਾਂ ਇਦਾਂ ਦੇਣਾ ਬੁਣਿਆ ਅੰਕਲ।
ਇੱਕ ਇਹ ਸਵਾ ਸੌ ਕਿੱਲੋ ਰੁਪਏ ਕਿੱਲੋ, ਇਹਦਾ ਰੇਟ ਘੱਟ ਆ ਜੀ।
ਹਾਂ ਹਾਂ, ਹਰਾ ਜਿਹਾ ਤੇ ਕਾਲਾ,
ਹਰਾ ਕਾਲਾ ਹੋਣਾ ਜਾਂ ਨੀਲਾ ਕਾਲਾ ਜਾਂ ਉਹ ਲਾਲ ਪੀਲਾ ਹੋਊਗਾ, ਹਾਂ ਜੀ।
ਹਰਾ ਕਾਲਾ ਪਹਿਲਾਂ।
ਤੇ ਇਹ ਵਾਣ ਪਵਾਉਣਾ ਫਿਰ ਤੁਹਾਡਾ ਸਵਾ ਸੌ ਰੁਪਏ ਕਿੱਲੋ ਹੈ, ਦੋ ਸੌ ਰੁਪਏ ਕਿੱਲੋ।
ਫਿਰ ਆਹੀ ਪਵਾ ਲਾਂਗੇ,
ਠੀਕ ਆ, ਮੰਜਾ ਭੇਜ ਦਿਓ ਜੀ, ਫਿਰ ਰੇਟ ਤਾਂ ਕਰ ਦਾਂਗੇ।
ਮੰਜਾ ਇੱਥੇ ਭੇਜ ਦਾਂਗੇ, ਦੇਖ ਲਾਂਗੇ ਫਿਰ।
ਦੇਖ ਲਾਂਗੇ ਜੀ।
ਬਣੀ ਨਹੀਂ ਅੱਜ ਤਾਂ ਵੀਡੀਓ ਕਿਸੇ ਲੋਟ। ਉਹ ਇੱਧਰ ਇੱਧਰ ਬਣਾ ਹੈ, ਖੜ ਜਾ ਕਰ।
ਕੱਟ ਲਾ ਢਿੱਲਾ ਤੂੰ
ਖੋਏ ਵਰਗੀ ਦਾਲ ਬਣ ਗਈ,
ਕਿਹਦੇ ਆ
ਮੋਠਾਂ ਦੀ ਦਾਲ।
ਵਿੱਚ ਉਹ ਪਾਇਆ, ਉਹ ਤਾਂ ਪਤਾ ਨੀ ਕੀ ਮੋਟਾ ਜਿਹਾ ਤਾਂ।
ਲੈ ਗਿਆਰਾਂ ਵਜੇ ਦੀ ਰੱਖੀ ਹੋਈ ਆ, ਗਿਆਰਾਂ ਤੋਂ ਵੀ ਪਹਿਲਾਂ ਦੀ ਸੱਚ, ਪੌਣੇ ਕੁ ਗਿਆਰਾਂ ਦੀ। ਹੁਣ ਢਾਈ ਵੱਜ ਗਏ ਨਾ। ਲੈ ਚੱਲੀਏ। ਅੱਗ ਤਾਂ ਇਹ ਚ ਹੁਣ ਵੀ ਆ, ਦੁੱਧ ਧਰ ਦਿੰਦੇ ਹਾਂ ਬਣਾ। ਆ ਜਾ,
ਹਾਂ ਜੀ, ਸੇਮ ਸੇਮ ਸੇਮ।
ਮੂਰੇ ਹੋ ਜਾ, ਮੂਰੇ ਹੋ ਜਾ, ਮੂਰੇ ਹੋ ਜਾ। ਰਸੋਈ ਦੀ ਲਾਈਟ ਲਾ।
ਸੇਮ ਸੇਮ ਸੇਮ। ਆਏ ਤਾਂ ਤੂੰ ਸੀ ਜਨਾ ਤੇ ਆ ਆਏ ਤਾਂ ਤੂੰ
ਯਾਰ ਮੈਂ ਐਡੀਟਿੰਗ ਨਹੀਂ ਕਰਨੀ।
ਤੇਰੀ ਸੱਤੀ ਹੋਏ ਸੋਰੀ।
ਚਲੋ ਰੋਟੀ ਖਾਓ ਫਟਾਫਟ। ਹਟ ਜਾ ਯਾਰ, ਹਟ ਜਾ, ਇੱਕ ਨੇ ਪਾ ਦੇਣੀ ਆ ਮੈਂ ਵੀਡੀਓ। ਚੱਲ ਕਰ ਕੰਮ ਬੰਦ। ਲਓ ਜੀ, ਲੰਚ ਕਰ ਲਈਏ ਆਪਾਂ।
ਇੱਥੇ ਤਾਂ ਚਾਚੇ ਦਾ ਜਾਣਾ ਨਹੀਂ ਪਤਾ।
ਦਹੀਂ, ਦਾਲ, ਖੀਰਾ, ਚਮਚਾ ਖਾਣਾ ਨਹੀਂ ਹੈਗਾ, ਚਮਚੇ ਨਾਲ ਸਾਰਾ ਕੁਝ ਖਾਵਾਂਗੇ, ਦੋ ਰੋਟੀਆਂ। ਠੀਕ ਆ ਜੀ, ਸਿੰਪਲ ਜਿਹਾ, ਆਪਾਂ ਇਹਦੇ ਵਿੱਚ ਕੁਝ ਪਾਇਆ ਨਹੀਂਗਾ, ਘੀ ਵਗੈਰਾ, ਮੱਖਣ ਵਗੈਰਾ। ਸੇਵਾ ਫੁੱਲ ਬਟਾ ਫੁੱਲ ਆ, ਨਾਲ ਅੰਬ ਵੀ ਆ ਗਿਆ, ਅੰਬ ਦੀ ਫਾੜੀ। ਮੈਨੂੰ ਕਹਿੰਦੇ ਤੂੰ ਖਾਏਂਗੀ? ਮੈਨੂੰ ਤਾਂ ਡਾਕਟਰ ਨੇ ਕਿਹਾ ਵੀ ਤੂੰ ਸਾਰੇ ਫਲ ਫਰੂਟ ਖਾਣੇ ਆ। ਮੇਰੇ ਤੋਂ ਪੁੱਛਦੇ ਨੇ ਤੂੰ ਅੰਬ ਖਾਏਂਗੀ ਨਾ? ਇਹਨਾਂ ਨੂੰ ਫੜ ਕੇ ਪੁੱਛਣ ਵਾਲਾ ਹੋਵੇ ਕਿ ਤੁਸੀਂ ਅੰਬ ਲੈਣੇ ਆ। ਚਲੋ ਜੀ, ਰੋਟੀ ਖਾ ਲਈਏ। ਮੇਰੀ ਰੋਟੀ ਤੇ ਕਾਹਤੇ ਅੰਬ ਰੱਖੀ ਜਾਂਦੇ ਹੁਣ ਇੰਨਾ? ਅੰਬ ਪਤਾ ਕਿੱਦਾਂ ਖਾਈਦਾ? ਇਹ ਏਦਾਂ ਕਰਕੇ।
ਫੜ।
ਪਹਿਲਾਂ ਰੋਟੀ ਖਾ ਲਈਏ, ਠੰਡਾ ਹੋ ਜਾਣਾ, ਠੰਡਾ ਹੋ ਜਾਣਾ, ਰੋਟੀ ਠੰਡੀ ਹੋਣੀ ਹੈ। ਆ ਕੀ ਦਾ ਆ ਫਾੜੀ ਕਿਹਦੀ ਹੈ?
ਹਾਂ, ਤੇਰੀ ਉਹ ਆ, ਹੁਣ ਆ ਗਿਆ ਸਰਕਾਰੀ।
ਉਹ ਅੰਬ ਚੋਰ ਬਹੁਤ ਅੰਬ ਖਾਂਦਾ ਜੇ ਯਾਰ ਤਾਂ, ਬੱਲੇ ਬੱਲੇ। ਲੈ
ਥੱਪੜ ਪੈਣੇ ਵਾਲੇ ਨੇ ਅੱਜ, ਮੈਂ ਕੁੱਟਦਾ ਨਾ ਫੜ ਕੇ।
ਤੂੰ ਮੇਰੀ ਮੰਮੀਆਂ ਤੇ ਡੈਡੀਆਂ ਦੱਸ।
ਦੱਸ ਦੂੰ ਤੈਨੂੰ।
ਓਏ, ਕੈਮਰਾ ਚੱਲਦਾ, ਦੇਖਦਾ ਲੈ ਮਾੜਾ ਮੋਟਾ। ਵਧੀਆ ਇੱਕਣੇ ਜਾਊ ਹੁਣ ਵਿੱਚ। ਆ ਛਿਲਕੇ ਰੱਖ ਗਿਆ, ਅੰਬ ਦੀ ਫਾੜੀ ਚੱਕ ਕੇ ਲੈ ਗਿਆ।
ਮਰੀਜ਼ ਨੂੰ ਦਿੰਦਾ ਨਹੀਂ।
ਮਰੀਜ਼ ਆ ਮੈਂ, ਮੈਨੂੰ ਡਾਕਟਰ ਨੇ ਕਿਹਾ ਵੀ ਸਾਰੇ ਫਲ ਖਾਣੇ ਆ ਤੁਸੀਂ, ਸਾਰੇ ਜਿੰਨੇ ਵੀ ਫਲ। ਨਹੀਂ ਆ ਮੇਰਾ ਤੋਤਾ ਜਿਹਾ ਨਹੀਂ, ਮੇਰੀ ਸੇਬ ਦੀ ਫਾੜੀ ਅੱਜ ਇਹਨੂੰ ਖਾ ਜਾਣਾ।
ਖਾ ਦੋ ਮੈਨੂੰ ਦੀ ਦੁਨੀਆ ਨੇ ਬਹੁਤ ਦੁਖੀ ਕੀਤਾ ਇਹ ਤੋਂ ਲੱਡੂਆਂ ਨੇ।
ਵਾਓ, ਹਾਰੇ ਚ ਦਾਲ ਬਣੀ ਕੁਛ, ਵਾਹਿਗੁਰੂ ਵਾਹਿਗੁਰੂ। ਚਾਹੇ ਦਸ ਤੜਕੇ ਲਾ ਕੇ ਵੀ ਕੁੱਕਰ ਚ ਬਣਾ ਲਾ, ਤਾਂ ਵੀ ਇੰਨੀ ਸਵਾਦ ਦਾਲ ਨਹੀਂ ਬਣਨੀ ਜਿੰਨੀ ਹਾਰੇ ਦੀ ਦਾਲ ਸਵਾਦ ਆ। ਵਾਓ,
ਬਾਕੀ ਹਜ਼ਾਰ ਤੋਂ ਪੁੱਛ ਸਕਦੇ ਹੋ।
ਝੂਠ
ਚਾਰ ਨੇ ਖਾਧੀ ਨਹੀਂ, ਇਹਨੇ ਅੰਬ ਨਾਲ ਰੋਟੀ ਖਾਧੀ। ਝੂਠ ਨਹੀਂ ਬੋਲੀ ਦਾ, ਖਾ ਕੇ ਦੇਖ।
ਹੁਣ ਨਹੀਂ ਹੁੰਦਾ। ਮਿੱਠਾ
ਬੜਾ ਬੇਟਾ,
ਪਤਾ ਨਹੀਂ ਮੈਂ ਕਿੰਨੇ ਕੁ ਸਾਲਾਂ ਬਾਅਦ ਖਾਧੀ ਆ।
ਬੜਾ ਬੇਟਾ ਦੱਸੀ ਫਿਰ।
ਉਹ ਖਾਂਦਾ ਬੈਠਾ ਚਟਣੀ ਨਾਲ ਦਹੀਂ ਨਾਲ ਅੰਬ, ਉਹਨੇ ਦਾਲ ਨਹੀਂ ਲਈਗੀ, ਤਾਂ ਹੀ ਤਾਂ ਇਹੋ ਜਿਹਾ ਸੁੱਕ ਲੱਕੜੀ ਆ। ਇੱਕ ਮਹੀਨੇ 'ਚ ਮੇਰਾ ਡੇਢ ਕਿਲੋ ਵਜਨ ਘਟ ਗਿਆ,
ਲਾਈਨ ਕਰਕੇ ਸੱਟ ਮੰਮੀ ਚੁੱਕ ਲੱਕੜੀ।
ਸੁੱਕ ਲੱਕੜੀ ਬਣ ਗਈ, ਸੱਚੀ ਗੱਲ ਆ। ਸਤਾਰਾਂ ਮਾਰਚ ਨੂੰ ਮੇਰਾ ਵਜਨ ਪੰਜਾਹ ਕਿਲੋ ਸੀ।
ਬਸ।
ਹਾਂ,
ਮੇਰਾ ਤਾਂ ਫਿਰ ਠੀਕ ਆ।
ਹੁਣ ਕਿੰਨੀ ਸਾਰੀ ਅਪ੍ਰੈਲ ਲੰਘ ਗਈ, ਮਈ ਹੋ ਗਈ,
ਕਿੰਨਾ
ਹੁਣ ਉਣੰਜਾ ਕਿਲੋ ਆ। ਜੇ ਪਹਿਲੇ ਦਿਨ ਜਾ ਕੇ ਡਾਕਟਰ ਤੇ ਵਜਨ ਚੈੱਕ ਕਰਦੀ, ਪੂਰਾ ਦੋ ਕਿਲੋ ਘਟਿਆ ਹੋਣਾ ਸੀ। ਫਿਰ ਵੀ ਹੁਣ ਹਫਤਾ ਸਾਰਾ ਹੋ ਗਿਆ ਦਵਾਈ ਲੈਂਦੇ ਨੂੰ, ਸਤਾਈ ਤਰੀਕ ਤੇ ਦਵਾਈ ਲੈਣ ਲੱਗੇ ਆ। ਬਾਹਰ ਬੱਦਲ ਹੋਇਆ ਪਿਆ ਤੇ ਹਵਾ ਚੱਲਦੀ ਆ ਠੰਡੀ, ਤੇ ਮੇਰਾ ਹਾਰੇ 'ਚ ਦੁੱਧ ਵੀ ਰੱਖਿਆ ਹੋਇਆ। ਦੁੱਧ ਕੌਣ ਦੇਖ ਕੇ ਆਇਆ? ਉਬਲਦਾ ਤਾਂ ਨਹੀਂ?
ਉੱਪਰ ਗਿਆ।
ਠੀਕ ਹੈ ਫਿਰ। ਤੇ ਰੋਟੀ ਹੁਣੇ ਹੁਣੇ ਖਾਧੀ ਆ ਤੇ ਜਿਹਾਰ ਨੂੰ ਦੁਬਾਰਾ ਭੁੱਖ ਲੱਗਿਆ ਹੀ, ਤੇ ਜਿਹਾਰ ਨੇ ਹੁਣ ਖਾਣੀ ਆ ice ice cream, ice ice baby. ਰਾਤ ਮੈਂ ਕਸਟਰਡ ਬਣਾਇਆ ਸੀ, ਰਾਤ ਤਾਂ ਇਹਨਾਂ ਨੇ ਖਾਧਾ, ਲੈ ਕੇ ਵੀ ਭੱਜ ਕੇ। ਲੈ ਕਰ ਲੋ ਗੱਲ, ਮੈਂ ਵੀ ਖਾ ਲਾਂ। ਮੈਂ ਗੋਲੀਆਂ ਲੈਣੀਆਂ ਨੇ, ਠਹਿਰ ਕੇ ਖਾ ਲੈਂਦੇ ਆ।
ਖਾ ਲਾ, ਰੁਕ ਰੁਕ ਕੇ ਖਾ ਤੂੰ।
ਚਲੋ ਇਹਨੂੰ ਫਰਿੱਜ ਚ ਲਾ ਦਿੰਦੇ ਆਪਾਂ।
ਬਹੁਤ ਠੰਡਾ ਨਾ ਖਾ।
ਆਹੋ, ਆਈਸਕ੍ਰੀਮ ਥੋੜੀ ਜਿਹੀ ਗਰਮ ਕਰਕੇ ਖਾ ਲੈਣੀ ਆ, ਕਹਿੰਦੇ ਬਹੁਤਾ ਠੰਡਾ ਨਾ ਖਾ। ਵਿੱਚ ਲਾ ਦਿੰਨੇ ਆ ਫ੍ਰੀਜ਼ਰ 'ਚ।
ਫਿਰ ਖਾ ਲਾਂਗੇ। ਲੈ ਕਿਵੇਂ ਤੇ ਚਮਚੇ ਖੜਕਾਉਂਦਾ,
ਬਜਾਈ ਜਾ, ਬਜਾਈ ਜਾ, ਤੂੰ ਕਮਲਾ। ਚਾਰ ਬੱਚੇ ਬਜਾ ਲਿਆ, ਬਜਾਈ ਜਾ, ਤੂੰ ਤਾਂ ਕਮਲਾ ਹੈ।
ਹੋਈ ਗੱਲ ਨਾ ਹੋਵੇ।
ਕੀ?
ਆਹ ਤਾਂ ਢੋਲ ਨਹੀਂ ਯਾਰ ਪਿੱਛੇ ਰੱਖਿਆ ਹੋਇਆ। ਕਈ ਵਾਰੀ ਜੇ ਨੇ ਏਦਾਂ ਕੀਤਾ ਵੀ ਰੋਟੀ ਜੇ ਰੋਟੀ ਖਾਂਦਾ ਖਾਂਦਾ, ਹਾਏ ਹਾਏ ਮੰਮੀ ਆ ਕੀ ਹੋ ਗਿਆ, ਪਤਾ ਕੀ ਕਰਦਾ, ਪਲੇਟ ਨੂੰ ਆਪਦੀ ਕੌਲੀ ਨੂੰ ਮਗਰਲੇ ਪਾਸੇ ਰੱਖ ਲੂ, ਫਿਰ ਉੱਤੇ ਬਹਿ ਜਾਊ।
ਹਾਏ ਮੰਮੀ, ਆ ਕੀ ਹੋ ਗਿਆ?
ਕਈ ਵਾਰੀ ਇਹਨੇ ਏਦਾਂ ਕੀਤਾ, ਰੋਟੀ ਦੇ ਉੱਤੇ ਬਹਿ ਜਾਂਦਾ। ਇਹੋ ਜਿਹਾ ਬੰਦਾ ਹੈ। ਚਲ
ਬੇਕਾਰ ਆ ਜੀ, ਬੇਕਾਰ।
ਆ ਤੂੰ ਪਾਗਲ ਆ।
ਦੁੱਧ ਦੇ ਕੇ ਨਾਲੇ ਬਾਹਰਲਾ ਮੌਸਮ ਦੇਖ ਕੇ ਆਉਂਦੇ ਆ।
ਅੱਗੇ
ਇਹ ਤਾਂ ਪਤਾ ਹੀ ਰੌਲਾ ਬਾਹਲਾ ਪਾਉਂਦੇ ਆ, ਇਹ ਹਟਦੇ ਨਹੀਂ, ਰੌਲਾ ਪਾਈ ਜਾਂਦੇ ਨੇ, ਬਾਹਲਾ ਰੌਲਾ ਪਾਉਂਦੇ। ਅੱਜ ਤਾਂ ਜ਼ੋਰ ਫੜਿਆ ਪਿਆ ਲੋਕਾਂ ਨੇ ਤੂੜੀ ਬਣਾਉਣ ਦਾ, ਬਾਹਲੇ ਥਾਵਾਂ ਤੇ ਤੂੜੀ ਬਣਦੀ ਅੱਜ। ਮੌਸਮ ਦੇਖੋ,
ਲਓ ਜੀ, ਆਪਾਂ ਕਰਨਗੇ ਹੁਣ ਗਾਣਾ।
ਪਰੀ ਮਿੱਠੀ ਮਿੱਠੀ ਖੜੀ ਆ, ਬਾਕੀ ਬੈਠੇ ਨੇ। ਪੂਰੀ ਵੀ ਖੜਾ ਓਏ, ਪੂਰੀ ਪੂਰੀ ਕਤੂਰੀ। ਆ ਪੱਖੇ ਦਾ ਉਦਣ ਕਬੂਤਰ ਵਿੱਚ ਆ ਕੇ ਚੱਲਦੇ ਪੱਖੇ 'ਚ ਲੱਗਿਆ, ਕਬੂਤਰ ਦੀ ਡੈਥ ਹੋ ਗਈ ਤੇ ਫਰ ਵਿੰਗਾ ਹੋ ਗਿਆ। ਫਰ ਦਾ ਦੇਖ ਲਓ ਕੀ ਕਰਤਾ ਕਬੂਤਰ ਨੇ। ਹੁਣ ਇਹਦੇ ਮੇਰੇ ਖਿਆਲ ਨਾਲ ਦੋ ਕੁ ਸਾਲ ਹੋਏ ਨੇ ਫਰ ਚੇਂਜ ਕਰੇ ਨੂੰ, ਹੁਣ ਫੇਰ ਚੇਂਜ ਕਰਨੇ ਪੈਣੇ ਆ। ਆਹ ਚੱਲਦਾ, ਇਹਨੂੰ ਵੀ ਗਰੀਸ ਹੋਣ ਵਾਲਾ, ਘੱਟ ਚੱਲਦਾ ਇਹ। ਬੱਦਲਵਾਈ ਹੋਈ ਪਈ ਆ। ਮੈਂ ਦੁੱਧ ਉਹ ਦੇਖ ਲਈ, ਦੁੱਧ ਦੇਖ ਲਈਏ, ਬਣਨ ਵਾਲਾ ਹੀ ਆ।